ਮੈਂ ਮਨਾ ਜਗਜੀਤ ਸਿੰਘ ਆ ਅੱਜ ਕੀ ਮਸਲਾ ਸੀਗਾ ਜਿਹੜਾ ਇਸ ਵਿੱਚ ਮਸਲਾ ਤਾਂ ਬਸ ਤੁਹਾਡੇ ਸਾਹਮਣੇ ਆ ਮੈਂ ਬੈਠੇ ਸੀ ਬਸ ਹੁਣ ਤੁਸੀਂ ਬਰੀਫ ਕਰ ਦਿਓ ਨਾ ਸਹੀ ਤਰੀਕੇ ਨਾਲ ਕਿੰਨੀ ਦੇਰ ਦਾ ਰੇਡ ਦਾ ਸੀ ਜਿਹੜਾ ਅੱਜ ਖਤਮ ਹੋਇਆ ਜੀ ਤੇ 35 ਸਾਲ 1990 ਸ਼ੁਰੂ ਹੋਇਆ ਸੀ ਪਹਿਲਾ ਪੋਜੀਸ਼ਨ ਲਈ ਮੈਂ ਕਿਸ ਪਾਸੇ ਫਿਰ ਅਗੇ ਜੀ ਕੁਸ਼ਨ ਚੱਲਦੀ 2000 ਤੱਕ ਤੇ ਇਹ ਹੋਇਆ ਬਹੁਤ ਬਹੁਤ ਰੀਲਿਫ ਮਿਲਿਆ ਇਸ ਏਜ ਦੇ ਵਿੱਚ ਬਹੁਤ ਅੱਖਾ ਹੋਇਆ ਕਿੰਨੀ ਜ਼ਮੀਨ ਕਿੰਨੀ ਸੀ ਤਿੰਨ ਟੈਨਕਲ ਛਾੜਨ ਬੋਲ ਲੇ ਸੀ ਕਿਵੇਂ ਨਿਬੜਾ ਜੀ दैट इज ਟੂ ਬੀ ਐਕਸੈਪਟਡ ਬਾਈ ਦੀ ਕੋਰਟ ਉਹਨਾਂਦਰ ਮੈਂ ਇਹ ਨਹੀਂ ਕਹਿ ਸਕਦਾ ਕਿ ਅਨਲਿਸ ਸਮਝੌਤਾ ਲਿਖਤੀ ਹੈ ਕੋਰਟ ਚ ਪੇਸ਼ ਕਰਨੇ ਜੇ ਕੋਰਟ ਉਹਨਾਂ ਨੂੰ ਅਕਸੈਪਟ ਕਰੇਗੀ ਕਿੰਨੀ ਸਮਾਂ ਪਾਇਆ ਦਾ 5 5 ਤੱਕ ਪਹਿਲਾ ਮੈਂ ਧੰਨਵਾਦ ਕਰਾਂਗਾ ਸਾਰੇ ਸਾਥੀਆਂ ਦਾ ਸ਼ਹਿਰ ਦੇ ਬਤਵੰਤੇ ਸੱਜਣਾ ਦਾ ਸਰਦਾਰ ਜਗਜੀਤ ਸਿੰਘ ਖੜੇ ਨੇ ਡਿਗਰੀ ਹੋਲਡਰ ਜਿਨ੍ਹਾਂ ਨੇ ਹਾਈ ਕੋਰਟ ਤੋਂ ਇੱਕ ਅਬਜਾ ਬ੍ਰੈਂਟ ਲੈ ਸੀ ਜਿਹਦੇ ਵਿੱਚ ਤਕਰੀਬਨ 3 ਕਨਾਲ 18 ਮਰਲੇ ਦਾ ਕਬਜ਼ਾ ਕਰਨਾ ਸੀ 25 26 ਘਰਾਂ ਦੇ ਸੀ ਵਿੱਚੇ ਸਾਡੇ ਮੰਦਿਰ ਵੀ ਸੀ ਗੁੱਗਾ ਮਾੜੀ ਵੀ ਸੀ ਜਿਹੜਾ ਸਾਡੇ ਸ਼ਹਿਰ ਦਾ ਮਾਹੌਲ ਬੜਾ ਖਰਾਬ ਹੋਣਾ ਸੀ ਲੇਕਿਨ ਮੈਂ ਸਾਰੇ ਪਤਵੰਤੇ ਸੱਜਣ ਸਾਡੇ ਪੂਰੀ ਸਾਭ ਕਰਿਆ ਗੁਰਮੁਖੀ ਜੀ ਕਰਿਆ ਔਰ ਸਾਰੇ ਬਹੁਤ ਸਾਰੇ ਲੋਕਾਂ ਨੇ ਮਾਲੀ ਮਦਦ ਵੀ ਕੀਤੀ ਔਰ ਇਸ ਸਮਝਾਤੇ ਨੂੰ ਨਪੇਰੇ ਚਾੜਨ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਦਿੱਤਾ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਡੇ ਸ਼ਹਿਰ ਸੁਖ ਸ਼ਾਂਤੀ ਹੋਊਗੀ ਔਰ ਜਿਹੜਾ ਇਹਨਾਂ ਦੇ ਤਕਰੀਬ ਲੋਕਾਂ ਦੇ ਆਲ ਨੇ ਕਰ ਟਾਉਣ ਦਾ ਜਿਹੜਾ ਫਰਮਾਨ ਸੀ ਉਹ ਤੋਂ ਅੱਜ ਸਮਝੌਤਾ ਅਸੀਂ ਕਰਿਆ ਤੇ 3-5 ਨੂੰ ਜਿਹੜੀ ਡੇਟ ਹੈ ਉਹਦੇ ਤੱਕ ਅਸੀਂ ਇਹ ਸਮਝੌਤਾ ਫਾਈਨਲ ਕਰ ਲਾਂਗੇ ਕੰਡੀਸ਼ਨਾਂ ਸਾਰੀਆਂ ਫਾਈਨਲ ਹੋ ਗਈਆਂ ਕਿਉਂਕਿ ਕੋਰਟ ਮੈਟਰ ਹੈ ਕੋਰਟ ਮੈਟਰ ਚ ਸਰਦਾ ਜਗਜੀਤ ਸਿੰਘ ਨੂੰ ਜਾ ਕੇ ਇਹਨਾਂ ਦੀ ਸਟੇਟਮੈਂਟ ਹੋਣੀ ਹੈ ਹਾਈ ਕੋਰਟ ਦਾ ਆਰਡਰ ਸੀ ਤੇ ਤਕਰੀਬਨ ਫੈਸਲਾ ਹੋ ਗਿਆ ਬਤਵੰਤੇ ਸੱਜਣਾ ਦਾ ਵੀ ਧੰਨਵਾਦ ਇਹ ਲੋਕਾਂ ਦਾ ਵੀ ਧੰਨਵਾਦ ਕਿ ਇਹਨਾਂ ਨੇ ਕੋਈ ਹਿੱਸਾ ਨਹੀਂ ਕੀਤੀ ਔਰ ਪ੍ਰੈਸ ਦਾ ਵੀ ਧੰਨਵਾਦ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਸਾਰਿਆਂ ਦੇ ਮਨ ਦੇ ਵਿੱਚ ਇਹ ਸੀ ਸਾਡੇ ਕਿ ਕਿਸੇ ਨਾਲ ਤੱਕਾ ਨਾ ਹੋਵੇ ਕਿਸੇ ਦੇ ਘਰ ਨਾਲ ਟੈਂ ਮੰਦਰ ਨਾਲ ਟੈਂ ਸਾਡੇ ਸ਼ਹਿਰ ਦਾ ਮਾਹੌਲ ਖਰਾਬ ਨਾ ਹੋਵੇ ਗੁੱਗਾ ਮਾੜੀਆਂ ਨਾ ਟਾਵੇ ਸੋ ਬਹੁਤ ਵਧੀਆ ਸਾਡੇ ਸ਼ਹਿਰ ਨੇ ਮਿਲ ਕੇ ਕੰਮ ਕੀਤਾ ਇਹ ਲਖਵੀਰ ਸਿੰਘ ਰਾਏ ਦਾ ਇਕੱਲੇ ਦਾ ਕੰਮ ਨਹੀਂ ਸਾਰਿਆਂ ਦਾ ਕੰਮ ਹੈ ਔਰ ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਹੈ ਕਿ ਤੁਸੀਂ ਇਹਨੂੰ ਪੋਜ਼ਿਟਿਵ ਵੇਜ ਤੇ ਲੈ ਕੇ ਆਇਓ ਔਰ ਸਾਰੇ ਪੰਜਾਬ ਨੂੰ ਅੱਜ ਦਿਖਾ ਰਹੇ ਹੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸ਼ਹੀਦਾਂ ਦੀ ਤਰਤੀ ਤੇ ਅਨਰਥ ਹੋਣ ਤੋਂ ਬਚ ਗਿਆ ਇਸ ਲਈ ਮੈਂ ਬਾਬਿਆਂ ਦਾ ਵੀ ਧੰਨਵਾਦ ਕਰਦਾ ਧੰਨ ਧੰਨ ਬਾਬਾ ਜੋਰਾਵਰ ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰਕੌਰ ਦਾ ਕਿ ਉਹਨਾਂ ਦੀ ਧਰਤੀ ਦੇ ਅਨਰਥ ਨਾ ਨਹੀਂ ਹੋਇਆ ਕਿਉਂਕਿ ਇਹ ਬਹੁਤ ਵੱਡਾ ਸਾਡੇ ਤੇ ਸਾਰਿਆਂ ਤੇ ਸ਼ਹਿਰ ਵਾਸੀਆਂ ਤੇ ਵੀ ਇਹ ਇੱਕ ਤਰ੍ਹਾਂ ਦਾ ਕਲੰਕ ਸੀ ਔਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇਹ ਜਿਹੜਾ ਅੱਜ ਸਮਝੌਤਾ ਕਰਾਇਆ ਉਹਦੇ ਲਈ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਨਾ। ਜਿਹੜਾ ਮੈਟਰ ਸੀ ਕੀ ਬਣਿਆ ਸੀ? ਮੈਟਰ ਦੇ ਵਿੱਚ ਸਾਰੀ ਪੁਲਿਸ ਫੋਰਸ ਇੱਥੇ ਆਈ ਸੀ ਮਾਨਜੋਗ ਹਾਈ ਕੋਰਟ ਦੇ ਜਿਹੜੇ ਆਦੇਸ਼ ਸੀਗੇ ਉਸ ਦੀ ਪਾਲਣਾ ਕਰਨ ਵਾਸਤੇ ਇੱਥੇ ਆ ਕਰਕੇ ਪ੍ਰਸ਼ਾਸਨ ਨੇ ਇੱਥੇ ਆ ਕਰਕੇ ਜਿਹੜੇ ਐਮ ਐਲ ਏ ਸਾਹਿਬ ਹੈ ਉਹਨਾਂ ਨੇ ਇਨਾਂ ਦਾ ਆਪਸ ਦੇ ਵਿੱਚ ਸਮਝੌਤਾ ਕਰਾਇਆ ਇਸ ਕਰਕੇ ਇਨਾਂ ਨੂੰ ਪੁਲਿਸ ਦੀ ਹੋਰ ਕੋਈ ਲੋੜ ਨਹੀਂ ਹੈ ਸੋ ਅਸੀਂ ਇਸ ਕਰਕੇ ਫੋਰਸ ਨੂੰ ਦੀ ਵਾਪਸੀ ਕਰਾ ਦੇਣੀ ਹੈ ਨਹੀਂ ਬਟ ਕਾ ਜੀ ਉਹ ਸਮਝੌਤਾ ਨਹੀਂ ਪਤਾ ਕਿ ਕੀ ਹੋਇਆ ਇਨਾਂ ਦਾ ਆਪਸ ਦੇ ਵਿੱਚ ਬਟ ਸਮਝੌਤਾ ਹੋ ਗਿਆ ਹੈ ਔਰ ਜਿਹਨਾਂ ਨੇ ਕਬਜ਼ਾ ਲੈਣਾ ਸੀ ਉਹਨਾਂ ਨੇ ਆਪ ਐਕਸੈਪਟ ਕੀਤਾ ਹੈ ਕਿ ਸਾਡਾ ਸਮਝੌਤਾ ਹੋ ਗਿਆ ਫੋਰਸ ਨੂੰ